ਕਹਿੰਦੇ ਕਿ amritpal singh ਦੀ ਟੀਮ ਨੇ ਇੱਕ ਸਰਵੇ ਕੀਤਾ ਹੈ। ਸਰਵੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਈ ਜੇ ਇਦਾਂ ਕਰ ਲਓਗੇ ਤੇ ਕੁਝ ਚੀਜ਼ਾਂ ਦੇ ਵਿੱਚ ਬਦਲੀ ਹੋ ਜੂ। ਗੱਲ ਜੁੜੀ ਹੋਈ ਹੈ SGPC ਦੇ ਨਾਲ। ਕੀ ਸਰਵੇ ਹੈ ਜੀ, ਕੀ ਬਦਲੀਆਂ ਹੋਣ ਦੀਆਂ ਇਹਦੇ 'ਚ ਜਿਹੜੇ ਚਾਂਸ ਹੈ ਫਿਊਚਰ ਦੇ ਵਿੱਚ? ਟੀਮ ਦਾ ਸਰਵੇ, ਹਾਂਜੀ।
ਦੇਖੋ, ਗੱਲ ਹੈ ਕਿ ਨਹੀਂ, ਦੋ ਚੀਜ਼ਾਂ ਨੇ।
ਹੂੰ
ਅਸੀਂ ਪਿਛਲੇ 3 ਦਿਨ ਤੋਂ ਇੱਕੋ ਗੱਲ ਕਰ ਰਹੇ ਹਾਂ ਕਿ ਇਸ ਵੇਲੇ ਦਾ ਜਿਹੜਾ ਪਿੜ ਮਘਦਾ ਨਜ਼ਰ ਆ ਰਿਹਾ, ਜਿਮਨੀ ਚੋਣ ਤੋਂ ਵੀ ਪਹਿਲਾਂ ਜੇ, ਕਿਉਂਕਿ ਜਿਮਨੀ ਚੋਣ ਜਿਹੜੀ ਹੈ ਉਹ ਪਿੱਛੇ ਖਿਸਕ ਸਕਦੀ ਹੈ, ਕਿਉਂਕਿ ਮਹਾਰਾਸ਼ਟਰ ਦਾ ਇਲੈਕਸ਼ਨ ਮੋਸਟ ਪ੍ਰੋਬਬਲੀ ਕਿ ਕਿਉਂਕਿ ਹੁਣ 4 ਅਕਤੂਬਰ ਨੂੰ ਤਾਂ ਹਰਿਆਣਾ ਤੇ ਜੰਮੂ ਤੇ ਕਸ਼ਮੀਰ ਦਾ ਆਉਣਾ ਰਿਜ਼ਲਟ, ਉਸ ਤੋਂ ਬਾਅਦ ਹੀ ਇਲੈਕਸ਼ਨ ਹੋਏਗਾ ਨਾ, ਤਾਂ ਮੋਸਟ ਪ੍ਰੋਬਬਲੀ ਉਹ ਨਵੰਬਰ 'ਚ ਵੀ ਜਾ ਸਕਦਾ ਹੈ ਜਿਮਨੀ ਚੋਣ ਦਾ ਜਿਹੜਾ ਸਾਰਾ ਸਾਈਕਲ ਹੈ ਘੁੰਮ ਕੇ ਆਉਣਾ ਪੂਰੇ ਮੁਲਕ 'ਚ, ਤੇ ਜਾਂ ਉਹ ਦਸੰਬਰ 'ਚ ਵੀ ਹੋ ਸਕਦਾ।
ਜੀ, ਜੀ, ਹੂੰ ਹੂੰ ਜੀ ਜੀ।
ਇਹਦਾ ਮਤਲਬ ਹੈ ਕਿ ਜੋ ਪੋਲੀਟੀਸ਼ੀਅਨ ਨੇ ਜਾਂ ਜਿਹੜੇ ਸਿਆਸੀ ਦਲ ਨੇ, ਉਹਨਾਂ ਦੇ ਕੋਲ ਹਾਲੇ ਉਹਦੀ ਤਿਆਰੀ ਵਾਸਤੇ ਇੱਕ ਸਮਾਂ ਹੈ, ਪਰ ਗਿੱਦੜਬਾਹੇ 'ਚ ਕਿਸੇ ਕੋਲ ਕੋਈ ਸਮਾਂ ਨਹੀਂ ਹੈ।
ਹੂੰ ਜੀ ਜੀ
ਸੁਖਬੀਰ ਸਿੰਘ ਬਾਦਲ ਵੀ ਲੱਗੇ ਆ, ਬੀਬੀ ਅੰਮ੍ਰਿਤਾ ਵੜਿੰਗ ਵੀ ਲੱਗੇ ਆ, ਤੇ ਉਧਰੋਂ ਮਾਨ ਸਾਹਿਬ ਦਾ ਵੀ ਕਹਿੰਦੇ ਕਿ ਸਕੇਜੂਲ ਤੈਅ ਹੋ ਗਿਆ ਵੀ ਆ ਰਹੇ ਆ, ਯਾਨੀ ਗਿੱਦੜਬਾਹਾ ਤੇ ਗਹਿਮਾ ਗਹਿਮੀ ਪੂਰੀ ਹੋਏਗੀ।
ਆ ਰਹੇ ਹੈ, ਬਿਲਕੁਲ।
ਹੁਣ ਵੇਖੋ, ਗੱਲ ਇਹ ਆ ਕਿ ਇਸ ਤੋਂ ਬਾਅਦ ਜੇ ਆਪਾਂ ਦੇਖਦੇ ਆ ਤਾਂ ਸਭ ਤੋਂ ਪਹਿਲਾ ਪਿੜ ਜੇ ਮਘਿਆ ਹੈ ਤਾਂ ਉਹ ਇਸ ਵੇਲੇ SGPC ਦਾ ਹੈ।
ਜੀ। ਹੂੰ ਬਿਲਕੁਲ।
ਕੱਲ ਸਾਰੋਂ ਸਾਹਿਬ ਆਏ ਸਨ, ਜਿਨ੍ਹਾਂ ਨੇ ਚੋਣ ਰੈਕਮੈਂਡ ਕਰਨੀ ਹੈ, ਸਾਰਾ ਕੁਝ ਕੰਮ ਡਨ ਕਰਕੇ ਇਹਨਾਂ ਨੇ ਜੋ ਗੁਰਦੁਆਰਾ ਚੋਣ ਕਮਿਸ਼ਨ ਹੁੰਦਾ ਉਹਨੂੰ ਭੇਜਣਾ ਕਿ ਲਓ ਜੀ, ਯਾਨੀ ਕੇਂਦਰ ਸਰਕਾਰ ਨੂੰ ਭੇਜਣਾ ਕਿ ਸਭ ਕੁਝ ਤਿਆਰ ਹੈ ਸਭ SGPC ਚੋਣ ਦੀ, ਤੁਸੀਂ ਹੁਣ ਤਿਆਰੀ ਵਿੱਢ ਦਿਓ, ਯਾਨੀ ਨੋਟੀਫਿਕੇਸ਼ਨ ਜਾਰੀ ਕਰ ਦਿਓ।
ਜੀ, ਹੂੰ ਜੀ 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 ਹੂੰ
ਉਹਨਾਂ ਨੇ ਜੋ ਟਾਈਮਲਾਈਨ ਕਹਿ ਲਓ ਕਿ ਬਣਾਈ ਆ ਤੇ ਜੋ ਭਵਿੱਖਮੁਖੀ ਉਹਨਾਂ ਦੀ ਨੀਤੀ ਆ, ਉਹ ਕਹਿੰਦੇ ਕਿ ਸਾਰਾ ਕੰਮ ਅੱਧ ਸਤੰਬਰ ਤੱਕ ਵੋਟਾਂ ਬਣਾਉਣ ਦਾ ਡਨ ਹੋ ਜਾਊਗਾ।
ਜੀ।
ਉਸ ਤੋਂ ਬਾਅਦ 20-25 ਦਿਨਾਂ ਦੇ ਵਿੱਚ ਅਸੀਂ ਮਤਲਬ ਕਿ ਛਪਾਈ ਵਗੈਰਾ ਜੋ ਵੀ ਹੈ ਵੋਟਰ ਸੂਚੀਆਂ ਦੀ ਕਰ ਲਵਾਂਗੇ।
ਜੀ ਜੀ।
ਉਹ ਤੋਂ ਅੱਗੇ ਜਾ ਕੇ ਕਿ ਜਿਹੜੀ ਉਹ ਛਪਾਈ ਹੋ ਜਾਏਗੀ, ਉਹਦੇ ਵਿੱਚ 20 ਕੁ ਦਿਨ ਦਾ ਇੱਕ ਵਕਫਾ ਦਿੱਤਾ ਜਾਂਦਾ ਹੈ ਕਿ ਤੁਸੀਂ ਜੇ ਕਿਸੇ ਥਾਂ ਤੇ ਜਾ ਕੇ ਕੋਈ ਇਤਰਾਜ਼ ਕਰਨਾ ਆ ਜਾਂ ਕਿਸੇ ਦੀ ਕੋਈ ਵੋਟ ਰਹਿ ਗਈ ਆ, ਮਤਲਬ ਕਿ ਉਹ ਟਾਈਮ ਹੋ ਗਿਆ।
ਜੀ,
ਯਾਨੀ ਕੁੱਲ ਮਿਲਾ ਕੇ ਉਹ ਕਹਿੰਦੇ ਆ ਕਿ ਬਾਈ ਨਵੰਬਰ ਦੇ ਪਹਿਲੇ ਪਖਵਾੜੇ 'ਚ ਸਾਰਾ ਕੁਝ ਹੋ ਜਾਣਾ ਆ।
ਜੀ।
ਤਾਂ ਉਹ ਕਹਿੰਦੇ ਕਿ ਅਸੀਂ ਫਿਰ ਉਦੋਂ ਸਿਫਾਰਿਸ਼ ਭੇਜ ਦੇਣੀ ਆ ਕਿ ਇਲੈਕਸ਼ਨ ਕਰਵਾ ਲਓ।
ਹੂੰ
ਤਾਂ ਬਾਈ ਸੰਭਾਵਨਾ ਹੈ ਕਿ ਦਸੰਬਰ ਜਾਂ ਜਨਵਰੀ, ਇਹਨਾਂ 2 ਮਹੀਨਿਆਂ 'ਚ SGPC ਦਾ ਇਲੈਕਸ਼ਨ ਹੋਵੇਗਾ।
ਹੂੰ
ਮਤਲਬ ਕਿ ਇਹ ਇਸ ਖਬਰ ਨੂੰ ਜੋੜ ਲਓ ਨਾਲ।
ਜੀ ਜੀ।
ਹੁਣ ਜਿਹੜੀਆਂ ਗੱਲਾਂ ਨਿਕਲ ਕੇ ਆ ਰਹੀਆਂ, ਕਿਉਂਕਿ ਰਣਨੀਤੀ ਜਿਹੜੀ ਹੁੰਦੀ ਹੈ ਨਾ ਉਹ ਕੰਮ ਕਰਦੀ ਆ।
ਬਿਲਕੁਲ।
ਰਣਨੀਤੀ ਜਿਹੜੀ ਇਸ ਵੇਲੇ ਅੰਮ੍ਰਿਤਪਾਲ ਸਿੰਘ ਦੇ ਧੜੇ ਨੇ ਕਹਿ ਲਓ ਜਾਂ ਟੀਮ ਨੇ ਕਹਿ ਲਓ ਜੋ ਅਖਤਿਆਰ ਕੀਤੀ ਹੈ, ਜਿੰਨਾ ਕੁ ਸੁਣਨ ਚ ਆ ਰਿਹਾ, ਦੇਖੋ ਕੋਈ ਇਹ ਤੇ ਹੈ ਨਹੀਂਗਾ ਕਿ ਕੋਈ ਪ੍ਰੈਸ ਨੋਟ ਪੜ੍ਹ ਰਹੇ ਹਾਂ।
ਜੀ, ਹਾਂਜੀ।
ਜਿੰਨਾ ਕੁ ਇਸ ਰਣਨੀਤੀ ਨੂੰ ਸਮਝਣ ਵਾਲੇ ਜਾਂ ਕਹਿ ਲਓ ਕਿ ਨੇੜਿਓਂ ਤੋਂ ਜਾਣਨ ਵਾਲੇ ਦੱਸਦੇ ਆ, ਉਹ ਕਹਿੰਦੇ ਆ ਕਿ ਜ਼ਿਮਨੀ ਚੋਣ ਦਾ ਪਹਿਲਾ ਪ੍ਰੋਗਰਾਮ ਬਣਿਆ ਸੀਗਾ ਕਿ amritpal singh ਦੀ ਟੀਮ ਜ਼ਿਮਨੀ ਚੋਣ 'ਚ ਵੀ ਜਾਵੇ ਜਾਂ ਉਹਨਾਂ ਦਾ ਧੜਾ ਜਾਵੇ।
ਜਾਣਨ ਵਾਲੇ। ਜੀ। ਹੂੰ।
ਫਿਰ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅੱਗੜ ਪਿਛੜ ਇਲੈਕਸ਼ਨ ਹੋ ਸਕਦਾ ਕਿ ਜਿਵੇਂ ਤੁਸੀਂ ਜ਼ਿਮਨੀ ਚੋਣ ਓਵਰ ਹੋਈ ਵੇਖੋਗੇ, ਨਾਲ ਦੀ ਨਾਲ ਹੋ ਸਕਦਾ ਨੋਟੀਫਿਕੇਸ਼ਨ ਆ ਜਾਵੇ ਕਿ ਆ ਜਾਓ ਵੀ ਮਿੱਤਰੋ, ਹੁਣ ਸਿੱਖ ਵੀ ਆ ਜਾਣ ਮੈਦਾਨ 'ਚ, ਉਹ ਆਪਣੀ ਵੋਟ ਪਾ ਦੇ ਕੇ ਤੇ ਆਪਣੀ ਸੰਸਥਾ ਚੁਣ ਲੈਣ।
ਜੀ। ਹਾਂ ਬਿਲਕੁਲ। ਜੀ ਜੀ।
ਇਹਨਾਂ ਨੇ ਨੰਬਰ 1 ਜਿਹੜੀ ਰਣਨੀਤੀ ਤੇ ਕੰਮ ਕਰਨਾ ਸਟਾਰਟ ਕੀਤਾ ਕਿ ਜ਼ਿਮਨੀ ਚੋਣ ਛੱਡ ਦਿੱਤੀ ਜਾਵੇ, ਉਹਦੇ 'ਚ ਆਪਣਾ ਜਿਹੜਾ ਤੁਹਾਡਾ ਮਾਈਕ ਹੈ, ਅਸਾਸਾ, ਯਾਨੀ ਜਿਹਨੂੰ ਆਪਾਂ ਪੈਸਾ ਕਹਿੰਦੇ ਆ, ਕਿਉਂਕਿ ਪੈਸਾ ਤੇ ਲੱਗਣਾ ਹੈ ਨਾ ਕੈਂਪੇਨ 'ਚ, ਕਿ ਉਹ ਪੈਸਾ ਬਚਾਓ, ਇਸ ਤੋਂ ਇਲਾਵਾ ਆਪਣੀ ਐਨਰਜੀ ਬਚਾਓ ਤੇ ਕੰਮ ਕਰੋ SGPC ਵਾਸਤੇ।
ਹੂੰ। ਹੂੰ। ਜੀ। ਹੂੰ। ਜੀ।
ਜਿਮਨੀ ਚੋਣ ਮਤਲਬ ਕਿ ਉਹ ਕੋਈ ਜ਼ਿਆਦਾ ਦੇ ਕੇ ਨਹੀਂ ਜਾਏਗੀ। SGPC ਦੇ ਵਿੱਚ ਆਪਾਂ ਜੇ ਮੰਨ ਲਓ SGPC ਦੀਆਂ ਚੋਣਾਂ ਜਿੱਤ ਜਾਂਦੇ ਆ, ਤਾਂ ਫਿਰ ਮਤਲਬ ਕਿ ਇੱਕ ਰਸਤਾ ਹੋਰ ਵੀ ਖੁੱਲ੍ਹਦਾ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਕੱਲ੍ਹ ਨੂੰ ਜਥੇਦਾਰੀ ਵੀ ਦਿੱਤੀ ਜਾ ਸਕਦੀ ਹੈ।
ਜੀ। ਹੂੰ। ਜਾ ਸਕਦੀ ਹੈ ਬਿਲਕੁਲ।
ਮਤਲਬ ਕਿ ਇਹ ਰਣਨੀਤੀ ਹੈ ਇੱਕ ਪਾਸਿਓਂ ਸੋਚੀ ਜਾ ਰਹੀ ਹੈ, ਉਹ ਅਮਲ 'ਚ ਕਿੱਦਾਂ ਆਉਂਦੀ ਹੈ ਪਤਾ ਨਹੀਂ।
ਜੀ ਜੀ।
ਪਰ ਇੱਕ ਦੱਸਦੇ ਆ ਕਿ ਸਰਵੇ ਟੀਮ ਜਿਹੜੀ ਆ ਉਹ ਸਰਵੇ ਕਰ ਰਹੀ ਆ।
ਹੂੰ।
ਕੁਝ ਮਤਲਬ ਕਿ ਇਸ ਤਰ੍ਹਾਂ ਬਣਾਇਆ ਜਾ ਰਿਹਾ ਕਿ ਜਿੱਦਾਂ ਆਪਾਂ ਦੇਖਦੇ ਨਾ ਅੱਜ ਕੱਲ੍ਹ ਬੂਥ ਲੈਵਲ ਤੇ ਕਮੇਟੀਆਂ ਬਣਾਈਆਂ ਜਾਂਦੀਆਂ, ਤੇ ਇੱਥੇ ਜਥੇ ਕਿ ਛੋਟੇ ਛੋਟੇ ਜਥੇ ਜਿਹੜੇ ਆ ਉਹ ਖੜੇ ਕਰ ਦਿੱਤੇ ਜਾਣ ਜੋ ਮਾਈਕਰੋ ਲੈਵਲ ਤੇ ਕੰਮ ਕਰਨ ਥੱਲੇ ਜਾ ਕੇ, ਹਾਂਜੀ ਹਾਂਜੀ ਬਿਲਕੁਲ।
ਜੀ ਬਿਲਕੁਲ ਬਿਲਕੁਲ। ਹੂੰ। ਜੀ ਬਿਲਕੁਲ, ਗਰਾਊਂਡ ਲੈਵਲ ਤੋਂ। ਜੀ।
ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਸੁਣੀ ਦੀਆਂ ਹਾਲ ਫਿਲਹਾਲ। ਤਾਂ ਰਣਨੀਤੀ ਦੇਖੋ ਘੜਨ ਦਾ ਹਰੇਕ ਨੂੰ ਅਧਿਕਾਰ ਹੈ।
ਜੀ। ਹੂੰ ਬਿਲਕੁਲ।
ਰਣਨੀਤੀ ਜਦੋਂ ਅਮਲ ਚ ਆਉਂਦੀ ਹੈ, ਜਦੋਂ ਪ੍ਰਤੱਖ ਤੌਰ ਤੇ ਐਕਸ਼ਨਸ ਆਪਾਂ ਨੂੰ ਨਜ਼ਰ ਆਉਂਦੇ ਆ, ਫਿਰ ਹੀ ਫਾਈਨਲੀ ਆਪਾਂ ਕਿਸੇ ਨਤੀਜੇ ਤੇ ਪਹੁੰਚਦੇ ਆ ਕਿ ਯਾਰ ਇਹਨਾਂ ਦੀ ਰਣਨੀਤੀ ਕਿਸ ਤਰ੍ਹਾਂ ਦੀ ਹੈ, ਇਹਦੇ ਰਿਜ਼ਲਟ ਕਿਸ ਤਰ੍ਹਾਂ ਦੇ ਆ ਸਕਦੇ ਆ।
ਹੂੰ। ਜੀ।
ਕਿਉਂਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਰਣਨੀਤੀ ਵੀ ਹੁਣ ਤੈਅ ਹੁੰਦੀ ਜਾ ਰਹੀ ਆ, ਉਹ ਵੀ ਹੌਲੀ ਹੌਲੀ ਬਿਲਕੁਲ ਓਪਨ ਹੋ ਜਾਏਗੀ ਕਿ ਉਹ ਕਿਸ ਰਣਨੀਤੀ ਤੇ ਜਾ ਰਹੇ ਆ।
ਹੁੰਦੀ ਜਾ ਰਹੀ ਬਿਲਕੁਲ। ਹੂੰ। ਜੀ ਜੀ।
ਤਾਂ ਫਿਲਹਾਲ ਆਪਾਂ ਕੱਲ ਗੱਲ ਕੀਤੀ ਸੀਗੀ, ਪਰਸੋਂ ਵੀ ਗੱਲ ਕੀਤੀ ਸੀ ਕਿ ਥੋੜਾ ਥੋੜਾ ਮੁਖੜਾ ਤੇ ਉਹਨਾਂ ਦੀ ਰਣਨੀਤੀ ਦਾ ਵੀ ਦਿਖਾਈ ਦੇ ਰਿਹਾ ਕਿ amritpal singh ਦਾ ਨਾਮ ਲੈਣ ਤੇ ਇਹਨਾਂ ਨੂੰ ਪਤਾ ਸੀ ਕਿ ਨੁਕਸਾਨ ਹੋਏਗਾ, ਪਰ ਹੁਣ ਇਹਨਾਂ ਨੇ ਸ਼ਾਇਦ ਇਹ ਸਮਝ ਲਿਆ ਵਾ ਕਿ ਨੁਕਸਾਨ ਜਿੰਨਾ ਹੋਣਾ ਸੀ ਹੋ ਗਿਆ।
ਹੂੰ। ਆ ਦਿਖਾਈ ਦੇ ਰਿਹਾ ਬਿਲਕੁਲ। ਹੂੰ। ਜੀ।
ਤਾਂ ਹੁਣ ਅੰਮ੍ਰਿਤਪਾਲ ਸਿੰਘ ਦਾ ਤੁਸੀਂ ਦੇਖੋਗੇ ਆ 2-4 ਦਿਨ ਤੋਂ ਸੁਖਬੀਰ ਸਿੰਘ ਬਾਦਲ ਜਿਹੜੇ ਆ ਬਕਾਇਦਾ ਤੌਰ ਤੇ ਪ੍ਰਧਾਨ ਜੀ ਨਾਮ ਹੀ ਲੈ ਰਹੇ ਨੇ।
ਜੀ ਬਿਲਕੁਲ ਬਿਲਕੁਲ।
ਜੀ ਕਰੋ ਗੱਲ।
ਬਹੁਤ ਸਾਰੇ ਦੋਸਤਾਂ ਦੇ ਕਮੈਂਟ ਆ ਗਏ ਨੇ, ਪੜ੍ਹਦਾ ਮੈਂ।
ਜੀ ਜੀ ਸਰ। ਲਓ ਜੀ, ਇੱਕ ਕੇ ਵੀ ਹੋ ਗਿਆ, ਖੁਸ਼ ਹੋਣ ਤੁਸੀਂ, ਢਿੱਡੋਂ ਖੁਸ਼ ਹੋ ਜਾਓ, ਢਿੱਡੋਂ ਖੁਸ਼ ਹੋ ਜਾਓ, ਕਿਉਂਕਿ ਗਲੇ ਤੋਂ ਤਾਂ ਖੁਸ਼ ਨਹੀਂ ਹੈਗੇ ਤੁਸੀਂ, ਢਿੱਡੋਂ ਵੀ ਖੁਸ਼ ਹੋ ਜਾਓ।
ਮਨਪ੍ਰੀਤ, ਧੰਨਵਾਦ, ਸ਼ੁਕਰੀਆ। ਹਾਂ, ਖੁਸ਼ ਹਾਂ ਮੈਂ, ਖੁਸ਼ ਹਾਂ ਜੀ, ਥੋੜਾ ਜਿਹਾ ਚੱਲ ਰਿਹਾ ਜੀ। ਮਨਪ੍ਰੀਤ ਸਿੰਘ ਬਾਈ ਜੀ ਕਹਿ ਰਹੇ ਨੇ ਕਿ ਸੈਟਰਡੇ ਤੁਸੀਂ ਵੀ ਬਾਈ ਜੀ ਗੁੱਸੇ ਹੋ ਗਏ ਸੀ। ਬਾਈ ਇਹ ਗੁੱਸੇ ਨਹੀਂ ਹੁੰਦੇ, ਪਿਆਰ ਬਾਈ ਦਾ ਇਦਾਂ ਹੀ।
ਨਹੀਂ ਸਾਹਿਬ, ਨਹੀਂ ਨਹੀਂ ਸਾਹਿਬ, ਨਹੀਂ ਸਾਹਿਬ, ਪਤਾ ਕੀ ਹੈ, ਕੁਝ ਚੀਜ਼ਾਂ ਜਿਹੜੀਆਂ ਨੇ ਉਹ ਨਾਗਵਾਰ ਗੁਜ਼ਰਨ ਤੇ ਮੂੰਹ ਤੇ ਕਹਿ ਦੇਣੀਆਂ ਚਾਹੀਦੀਆਂ।
ਜੀ।
ਚਲੋ ਮੈਂ ਫਿਰ ਵੀ ਮੈਂ ਐਸਾ ਬੰਦਾ ਕਿ ਗੁੱਸਾ ਹਰੇਕ ਬੰਦੇ ਨੂੰ ਕਿਤੇ ਆ ਵੀ ਸਕਦਾ, ਪਰ ਬਾਅਦ ਦੇ ਵਿੱਚ ਆਪਾਂ ਆਪਣੇ ਆਪ ਨੂੰ ਕਹਿ ਦਿੰਦੇ ਕਿ ਚਲੋ ਠੀਕ ਹੈ, ਜੇ ਤੁਹਾਨੂੰ ਗਲਤ ਲੱਗਦਾ ਤਾਂ ਗਲਤ, ਪਰ ਐਟ ਲੀਸਟ ਤੁਸੀਂ ਵੀ ਤੇ ਮੰਨੋ ਨਾ ਕਿ ਤੁਸੀਂ ਵੀ ਗਲਤ ਹੋ।
ਹੂੰ ਹੂੰ ਜੀ।
ਜੇ ਅਸੀਂ ਝੁਕਦੇ ਹਾਂ, ਅਸੀਂ ਮੰਨਦੇ ਹਾਂ, ਤਾਂ ਕਦੇ ਤੁਸੀਂ ਵੀ ਆਪਣੇ ਅੰਦਰ ਝਾਤੀ ਮਾਰੋ ਨਾ, ਕੁਝ ਚੀਜ਼ ਹੀ ਐਸੀ ਸੀਗੀ ਕਿ ਜੋ ਬਿਲਕੁਲ ਕਹਿ ਲਓ ਕਿ ਮੈਂ ਕਹੂੰਗਾ ਕਿ ਸਿਧਾਂਤਕ ਤੌਰ ਤੇ ਠੀਕ ਨਹੀਂ ਹੈ ਸਰ।
ਬਿਲਕੁਲ ਜੀ। ਜੀ, ਜਾਇਜ਼ ਗੱਲ ਤੇ ਤਾਂ ਬੋਲਣਾ ਬਣਦਾ ਵੀ ਹੈ ਫਿਰ ਜੀ।
ਠੀਕ ਹੈ, ਮੈਂ ਗੁੱਸੇ 'ਚ ਕਿਸੇ ਨੂੰ ਕਦੇ ਅਪਸ਼ਬਦ ਨਹੀਂ ਬੋਲਿਆ, ਤੇ ਜੇ ਕੋਈ ਮੈਨੂੰ ਬਹੁਤ ਜ਼ਿਆਦਾ ਬੋਲੇ ਤੇ ਫਿਰ ਮੈਂ ਛੱਡਦਾ ਵੀ ਨਹੀਂ। ਉਹ ਮੇਰਾ ਆਪਦਾ ਪਰਸਨਲ ਲਾਈਵ ਹੁੰਦਾ ਨਾ ਪੇਜ ਤੇ, ਤਾਂ ਫਿਰ ਜੇ ਕੋਈ ਜ਼ਿਆਦਾ ਹੀ ਨੀਵਾਂ ਹੋ ਜਾਂਦਾ ਹੈ ਨਾ, ਫਿਰ ਉਹਨਾਂ ਨੀਵਾਂ ਤੇ ਨਹੀਂ ਹੋਈਦਾ, ਪਰ ਉਹਨੂੰ ਐ ਕਲਰੋਂ ਫੜ ਕੇ ਉੱਥੇ ਲੈ ਆਈਦਾ, ਬੱਲਿਆ ਸਾਡੀ ਵੀ ਸੁਣ ਲਾ ਫਿਰ, ਕੀ ਹੋਇਆ, ਥੋੜੇ ਬੁੱਢੇ ਹੋ ਗਏ ਆ, ਕੋਈ ਚੱਕਰ ਨਹੀਂ ਹੈਗਾ।
ਜਾਇਜ਼। ਹੂੰ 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 ਜੀ, ਲੈ ਆਈ ਲੈ ਜੀ। ਹੂੰ ਹੂੰ ਹੂੰ
ਤੋ ਐਸਾ ਕੁਝ ਨਹੀਂ ਹੈ। ਮੈਂ ਬਾਅਦ ਚ ਜਿਸ ਭਰਾ ਨੂੰ ਕਿਹਾ ਸੀਗਾ, ਉਹਨਾਂ ਨੂੰ ਦੱਸਿਆ ਕਿ ਹਾਂ ਭਾਈ, ਆਹ ਚੀਜ਼ ਤੁਹਾਡੀ ਯਾਰ ਮੈਨੂੰ ਨਹੀਂ ਜਚੀ, ਮਾਫ ਕਰਨਾ, ਪਰ ਤੁਸੀਂ ਵੀ ਮੰਨੋ, ਚਲੋ ਮੈਂ ਤੁਹਾਨੂੰ ਨਹੀਂ ਜਚੀ, ਗੁੱਸਾ ਆਇਆ ਤਾਂ ਠੀਕ ਹੈ, ਮੈਂ ਗਲਤ ਆ, ਚਲੋ, ਪਰ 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 ਸਾਹਿਬ, ਤੁਸੀਂ ਜੋ ਗਲਤੀ ਕਰਦੇ ਹੋ ਉਹਨੂੰ ਵੀ ਰਿਅਲਾਈਜ਼ ਕਰੋ ਯਾਰ।
ਹੂੰ ਹੂੰ ਜੀ, ਬਿਲਕੁਲ ਬਿਲਕੁਲ। ਵਿਚਾਰ ਸਭ ਦੇ ਹੋ ਸਕਦੇ ਆ, ਵੱਖਰੇ ਹੋ ਸਕਦੇ ਆ ਜੀ। ਹੂੰ ਹੂੰ ਜੀ।
ਅਸੀਂ ਜੇ ਇੱਜ਼ਤ ਦਿੰਦੇ ਆ, ਪਿਆਰ ਦਿੰਦੇ ਆ, ਤਾਂ ਉਹਦੀ ਕਦਰ ਹੋਣੀ ਚਾਹੀਦੀ ਹੈ ਸਾਹਿਬ।
ਹੂੰ ਹੂੰ ਜੀ। ਮਨਜੀਤ ਸਿੰਘ ਜੀ ਕਹਿ ਰਹੇ ਨੇ ਕਿ ਰਵਨੀਤ ਬਿੱਟੂ ਦਾ ਬਿਆਨ ਬਾਰੇ ਵੀ ਗੱਲ ਕਰਿਓ, ਕਿਸਾਨਾਂ ਨੂੰ ਕੀ ਬੋਲ ਰਹੇ ਆ। ਪਰਸੋਂ ਕਾਫੀ ਗੁੱਸੇ 'ਚ ਸੀਗੇ ਉਹ ਨਾ ਜੀ।
ਉਹਦਾ ਕਿਆ ਯਾਰ, ਛੱਡੋ ਖਹਿੜਾ। ਦੇਖੋ ਗੱਲ ਇਹ ਆ, ਰਵਨੀਤ ਬਿੱਟੂ ਨੂੰ ਮੇਰਾ ਇੱਕੋ ਸਵਾਲ ਆ ਕਿ ਜਿਹੜੇ ਜਿਹੜੇ ਬੰਦੇ ਨੂੰ ਫੰਡਿੰਗ, ਹਾਲਾਂਕਿ ਮੈਂ ਖੁਦ ਨੁਕਤਾਚੀਨੀ ਕਰ ਦਿੰਦਾ ਉਹਨਾਂ ਕਿਸਾਨ ਆਗੂਆਂ ਦੀ, ਪਰ ਮੇਰਾ ਸਵਾਲ ਇਹ ਆ ਕਿ ਜੋ ਬੰਦਾ ਖੁਦ ਕੇਂਦਰ ਦਾ ਵਜ਼ੀਰ ਹੈ, ਜਿਹਦੇ ਕੋਲ 36 ਗਨਮੈਨ ਉਹਨਾਂ ਦੇ ਦਿੱਤੇ ਹੋਏ ਨੇ, ਤਾਂ ਉਹ ਖੁਫੀਆ ਏਜੰਸੀਆਂ ਨੂੰ ਜਾ ਕੇ ਉਹਨਾਂ ਦੇ ਨਾਮ ਦੱਸੇ।
ਜੀ। ਬਿਲਕੁਲ ਜੀ। ਜੀ। ਬਿਲਕੁਲ, ਬਾਹਰ ਰੌਲਾ ਪਾਉਣ ਦੀ ਕੀ ਲੋੜ ਹੈ ਜੀ।
ਸੈਂਟਰਲ ਏਜੰਸੀਆਂ ਇਹਨਾਂ ਨੇ ਨਾਲ ਦੀ ਨਾਲ ਚੁੱਕ ਲੈਣਾ, ਠੀਕ ਹੈ ਨਾ ਸਾਹਿਬ?
ਜੀ। ਹੂੰ
ਤੁਸੀਂ ਜਾ ਕੇ ਇੱਥੇ ਮਾਈਕ ਤੇ ਬੋਲਣ ਦੀ ਜਗ੍ਹਾ ਜਾ ਕੇ ਖੁਫੀਆ ਏਜੰਸੀਆਂ ਦੇ ਟੇਬਲ ਤੇ ਆਪਣੀ ਰਿਪੋਰਟ ਰੱਖੋ ਨਾ, ਸਦਨ 'ਚ ਰੱਖ ਦਿਓ, ਹਾਊਸ 'ਚ ਰੱਖ ਦਿਓ ਕਿ ਸਾਹਿਬ ਆ ਬੰਦੇ ਜਿਹੜੇ ਆ ਫੋਰਨ ਫੰਡਿੰਗ ਹਾਸਲ ਕਰ ਰਹੇ ਨੇ, ਤੁਸੀਂ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੇ?
ਬਿਲਕੁਲ ਸਹੀ ਗੱਲ ਜੀ।
ਤਾਂ ਤੁਹਾਡੇ ਕੋਲ ਪੂਰਾ ਤੰਤਰ ਹੈ ਨਾ, ਫੇਰਾ ਕਾਨੂੰਨ ਹੈ ਤੁਹਾਡੇ ਕੋਲ, ਤਾਂ ਤੁਸੀਂ ਉਹਦੇ ਤਹਿਤ ਰੋਕ ਸਕਦੇ ਹੋ ਸਾਹਿਬ।
ਹੂੰ ਜੀ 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 ਬਿਲਕੁਲ। ਹੂੰ ਜੀ। ਬਲਵੀਰ ਖਿੱਚਰ ਜੀ ਕਹਿ ਰਹੇ ਨੇ ਕਿ ਕਹਿੰਦੇ ਵੀ ਨਕਲੀ ਵੋਟਾਂ ਬਣ ਰਹੀਆਂ ਨੇ। ਹੋਰ ਵੀ ਨਾਲ ਨਾਲ ਕਮੈਂਟ ਮੈਂ ਪੜ੍ਹ ਰਿਹਾ ਜੀ। ਕੁਲਵੰਤ ਜੀ ਪੁੱਛ ਰਹੇ ਨੇ ਕਿ SGPC ਦੀਆਂ ਵੋਟਾਂ ਵੀ EVM ਤੇ ਪੈਣਗੀਆਂ ਕਿ ਬੈਲਟ ਪੇਪਰ ਤੇ?
ਦੇਖੋ, ਮੇਰੇ ਖਿਆਲ ਦੇ ਨਾਲ ਬੈਲਟ ਪੇਪਰ ਤੇ ਪੈਂਦੀਆਂ ਹੁੰਦੀਆਂ ਨੇ, ਹੁਣ ਪਤਾ ਨਹੀਂ, ਪਰ ਬੈਲਟ ਪੇਪਰ ਤੇ ਪੈਂਦੀਆਂ ਹੁੰਦੀਆਂ, ਕਿਉਂਕਿ SGPC ਚੋਣਾਂ ਜ਼ਿਆਦਾ ਨਹੀਂ ਮੈਂ ਵੇਖੀਆਂ, ਪਰ ਇੱਕ 90 ਦੇ ਦਹਾਕੇ 'ਚ ਹੋਈ ਸੀ, ਉਦੋਂ ਸਾਡੇ ਯਾਰ ਦੋਸਤ ਦੇ ਫਾਦਰ ਸਾਹਿਬ ਖੜੇ ਸੀਗੇ, ਤਾਂ ਉਹ ਮੈਂ ਨੇੜਿਓਂ ਵੇਖਿਆ ਸੀ, ਕੰਪੇਨ 'ਚ ਵੀ ਸੀਗੇ ਯਾਨੀ।
ਜੀ। ਹੂੰ ਜੀ।
ਤੇ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਇੱਕ 11 ਵਾਲੀ, ਕਿਉਂਕਿ SGPC ਚੋਣ ਆਜ਼ਾਦੀ ਤੋਂ ਬਾਅਦ ਕਦੇ ਵੇਲੇ ਸਿਰ ਹੋਈ ਹੋਈ ਨਹੀਂ, ਤਾਂ ਵੇਖਣੀਆਂ ਕਾਹਦੀਆਂ ਸੀਗੀਆਂ ਨਾ।
ਜੀ। ਹੂੰ ਸਹੀ ਗੱਲ ਹੈ
ਕਦੇ ਵੀ ਤੁਸੀਂ ਦੇਖ ਲਓ, ਰਿਕਾਰਡ ਚੈੱਕ ਕਰ ਲਓ ਕਿ SGPC election ਸਮੇਂ ਤੇ ਹੋਇਆ ਹੀ ਨਹੀਂ ਸਾਹਿਬ।
ਜੀ।
ਤਾਂ ਇਸ ਵਾਸਤੇ ਬੈਲਟ ਪੇਪਰ ਤੇ ਹੁੰਦੀਆਂ ਸੀ, ਪਰ ਮੈਨੂੰ ਲੱਗਦਾ ਕਿਉਂਕਿ ਜਿਹੜੀ ਵਿਧਾਨ ਸਭਾ ਤੇ ਲੋਕ ਸਭਾ, ਇਹੀ ਚੋਣ ਜਿਹੜੀ ਆ ਉਹ ਈਵੀਐਮ ਤੇ ਜਾਂਦੀ ਆ। ਬਾਕੀ ਛੋਟੀਆਂ ਚੋਣਾਂ ਜਿਹੜੀਆਂ ਆਪਾਂ ਦੇਖਦੇ ਹੀ ਹਾਂ ਕਿ ਜ਼ਿਆਦਾਤਰ ਜਿਹੜੀਆਂ ਉਹ ਬੈਲਟ ਪੇਪਰ ਤੇ ਚਲੇ ਜਾਂਦੀਆਂ ਨੇ।
ਮਿੰਟੂ ਜੀ, ਇੱਕ ਕਮੈਂਟ ਪਹਿਲਾਂ ਵੀ ਆਇਆ ਸੀ, ਪਰਮਜੀਤ ਸਿੰਘ ਦਾ ਕਮੈਂਟ ਹੈ, ਕਹਿੰਦੇ ਕਿ ਪੰਜਾਬ ਗਵਰਨਮੈਂਟ ਨੂੰ 1096 ਕਰੋੜ ਦਾ ਫਾਈਨ ਪਿਆ। 1096 ਨਹੀਂ, 1026 ਕਰੋੜ। ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਆਪਾਂ ਇਸੇ ਖਬਰ ਤੇ ਗੱਲ ਕਰਦੇ ਹਾਂ। ਮੈਂ ਕੁਝ ਕਮੈਂਟ ਪੜ੍ਹ ਲਵਾਂ ਜੀ।
ਜੀ ਲਓ।
ਮਨਵੀਰ ਢਿੱਲੋਂ ਜੀ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਨੇ ਸ਼ਰਾਬ ਦੇ ਜਿਹੜੇ ਰੇਟ ਹੈ ਉਹ ਵਧਾ ਦਿੱਤੇ ਨੇ। ਜਗਤਾਰ ਸਿੰਘ ਜੀ ਦੱਸ ਰਹੇ ਨੇ ਕਿ ਸੰਘੇੜਾ ਸਾਹਿਬ, 2004 ਦੇ ਵਿੱਚ ਵੋਟਾਂ ਜਦੋਂ ਪਈਆਂ ਸੀ ਉਦੋਂ ਮਸ਼ੀਨਾਂ ਨਹੀਂ ਸਨ।
ਹਾਂਜੀ, ਨਹੀਂ ਸੀਗੀਆਂ। ਪਿਛਲੀਆਂ ਚੋਣਾਂ 'ਚ ਮਸ਼ੀਨਾਂ ਕਦੇ ਯੂਜ਼ ਨਹੀਂ ਹੋਈਆਂ।
ਜੀ।
ਤਾਂ ਗਾਂਹ ਦਾ ਹੁਣ ਇਹਨਾਂ ਦਾ ਕੀ ਪਲਾਨ ਹੈ ਮੈਨੂੰ ਪਤਾ ਨਹੀਂ, ਪਰ ਮੇਰੇ ਖਿਆਲ ਦੇ ਨਾਲ ਇਹ ਇਲੈਕਸ਼ਨ ਵੀ ਬੈਲਟ ਪੇਪਰ ਤੇ ਹੋ ਗਿਆ, ਜਿੰਨੇ ਕੁ ਸਮਝ ਹੈ ਆਪਾਂ ਨੂੰ।
ਵਿਕਰ ਸਿੰਘ ਜੀ ਦੱਸ ਰਹੇ ਕਿ 2011 ਦੀਆਂ ਚੋਣਾਂ ਵੇਲੇ 55 ਲੱਖ ਵੋਟਰ ਸੀ ਤੇ ਇਸ ਵਾਰ
52 ਲੱਖ, 52 ਲੱਖ ਸੀ ਸਾਹਿਬ।
ਜੀ।
ਐਤਕੀ ਥੋੜੇ ਨੇ ਜੀ, ਕਿਉਂਕਿ ਉਹਦੇ ਨਾਲ ਇਹ ਵੀ ਹੈ ਨਾ, ਉਹਦੇ ਨਾਲ ਸਭ ਇਹ ਵੀ ਹੋਇਆ ਨਾ ਕਿ ਆਪਣਾ ਹਰਿਆਣਾ ਵੀ ਤੇ ਜੁਦਾ ਹੋ ਗਿਆ ਨਾ, ਉਹਨਾਂ ਦੀ ਕਮੇਟੀ ਵੱਖਰੀ ਬਣ ਗਈ।
ਬਿਲਕੁਲ ਬਿਲਕੁਲ। ਮਿੰਟੂ ਜੀ, ਅੱਗੇ ਨੂੰ ਚੱਲਦੇ ਹਾਂ ਆਪਾਂ ਅਗਲੀ ਖਬਰ ਵੱਲ ਨੂੰ ਵੀ।